City Headlines ਵੱਲੋਂ ਤੁਹਾਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ, ਇੱਦਾਂ ਪ੍ਰਭੂ ਤੁਹਾਨੂੰ ਤਰੱਕੀਆਂ ਦੇਣ।
Thank you ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਔਰ ਤੁਸੀਂ ਇੱਥੇ ਪਹੁੰਚੇ ਔਰ ਇੰਨੀਆਂ ਢੇਰ ਸਾਰੀਆਂ ਦੁਆਵਾਂ ਦਿੱਤੀਆਂ ਨੇ ਔਰ ਮੈਂ ਆਸ ਕਰਦੀ ਹਾਂ ਇਹ ਦੁਆਵਾਂ ਬਲੱਡ ਦੀ ਤਰ੍ਹਾਂ ਚੱਲਣਗੀਆਂ ਔਰ ਹਿੰਮਤ ਦਿੰਦੇ ਰਹਿਣਗੀਆਂ ਕਿ ਹੋਰ ਚੰਗੇ ਕਾਰਜ ਕਰਦੇ ਰਹੀਏ।
ਮੈਮ, ਇਹ ਅੱਜ ਜੋ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ ਜਨਮ ਦਿਨ ਦੇ ਮੌਕੇ ਤੇ, ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਕੇਕ ਕੱਟ ਕੇ, ਖੁਸ਼ੀ ਮਨਾ ਕੇ ਤਾਂ ਜ਼ਰੂਰ ਜਿਹੜਾ ਜਨਮ ਦਿਨ ਮਨਾਇਆ ਜਾਂਦਾ, ਪਰ ਬਲੱਡ ਡੋਨੇਸ਼ਨ ਕੈਂਪ ਦਾ ਮੁੱਖ ਮੋਟਿਵ ਹੈ ਕਿ ਵੀ ਜੇ ਅੱਜ ਦੇ ਦਿਨ ਸਾਨੂੰ ਜ਼ਿੰਦਗੀ ਮਿਲੀ ਸੀ ਤਾਂ ਮੈਂ ਚਾਹਾਂਗੀ ਵੀ ਅੱਜ ਦੇ ਦੌਰ, ਅੱਜ ਦੇ ਦਿਨ ਦੇ ਵਿੱਚ ਬਲੱਡ ਡੋਨੇਸ਼ਨ ਦੀਆਂ ਇੰਨੀਆਂ ਯੂਨਿਟਸ ਹੋ ਜਾਣ ਕਿ ਕਿਸੇ ਨੂੰ ਵੀ ਬਲੱਡ ਦੀ ਕਮੀ ਕਰਕੇ ਆਪਣੀ ਜਾਨ ਨਾ ਗਵਾਉਣੀ ਪਵੇ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਤੋਂ ਵੀ ਮੈਡਮ ਨੂੰ ਬਹੁਤ-ਬਹੁਤ ਮੁਬਾਰਕਾਂ ਦੇਣਾ, ਕਿਉਂਕਿ ਸਾਡੇ ਮੈਡਮ ਪ੍ਰਿੰਸੀਪਲ ਇੰਦਰਜੀਤ ਕੌਰ ਜੀ, ਜਿਨ੍ਹਾਂ ਨੇ ਫਸਟ ਲੇਡੀ ਹੈ ਜਿਹਨੇ ਲੁਧਿਆਣੇ ਦੀ ਵਾਗਡੋਰ ਸੰਭਾਲੀ ਹੈ ਐਜ਼ ਏ ਮੇਅਰ, ਔਰ ਬਹੁਤ ਸਕਸੈਸਫੁਲ, ਦੇਖਣ ਤਕਰੀਬਨ 7-6-7 ਮਹੀਨੇ ਤੋਂ ਲਗਾਤਾਰ ਕੰਮ ਵੀ ਕਰ ਰਹੇ ਨੇ ਔਰ ਉਹਨਾਂ ਦਾ ਅੱਜ ਬਣਨ ਤੋਂ ਬਾਅਦ ਪਹਿਲਾ ਜਨਮ ਮਨਾਇਆ ਜਾ ਰਿਹਾ।
ਬਹੁਤ ਵਧੀਆ ਮਹਿਸੂਸ ਹੋ ਰਿਹਾ। ਸਾਡੇ ਦੋਰਾਹੇ ਦੀ ਕੁੜੀ ਆ ਇਹ, ਸਾਡੀ ਭੈਣ ਆ ਮੇਅਰ ਸਾਹਿਬ। ਸੋ ਗੁਰੂ ਸਾਹਿਬ ਨੇ ਬੜੀ ਮਿਹਰ ਕੀਤੀ ਹੈ, ਸਾਡੇ ਸ਼ਹਿਰ ਦਾ ਵੀ ਨਾਮ ਇਹਨਾਂ ਨੇ ਉੱਚਾ ਕੀਤਾ। ਸੋ ਇੱਥੇ ਤੱਕ ਪਹੁੰਚਣਾ ਬੜੇ ਰੇਅਰ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਪੋਸੀਬਲ ਹੋਇਆ। ਸੋ ਮੈਡਮ ਦੇ ਨਾਲ ਅਸੀਂ ਆ, ਸਾਨੂੰ ਬੜਾ ਪ੍ਰਾਊਡ ਫੀਲ ਹੁੰਦਾ। ਸੋ ਅੱਜ ਇਹਨਾਂ ਦੇ ਜਨਮ ਦਿਨ ਤੇ ਅਸੀਂ ਤੇ ਸਾਡੀ ਟੀਮ ਵੱਲੋਂ ਵਿਸ਼ ਦੇਣ ਆਏ।
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਮੈਡਮ ਮੇਅਰ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਉਹ ਇਸੇ ਤਰ੍ਹਾਂ ਹੀ ਸ਼ਹਿਰ ਦੀ ਸੇਵਾ ਕਰਦੇ ਰਹਿਣ।
ਕਿਵੇਂ ਦਾ ਲੱਗੇਗਾ ਜੇ ਤੁਹਾਡਾ ਖੂਨ ਕਿਸੇ ਜ਼ਰੂਰਤਮੰਦ ਕੋਲ ਜਾਵੇ?
ਬਹੁਤ ਅੱਛਾ ਲੱਗੇਗਾ ਮੈਮ, ਕਿਸੇ ਦੀ ਹੈਲਪ ਹੋ ਜਾਏਗੀ, ਹਾਂਜੀ।
ਅੱਛਾ, ਤੇ ਪਤਾ ਕਿੱਥੋਂ ਲੱਗਿਆ ਸੀ ਇਸ ਕੈਂਪ ਬਾਰੇ?
ਮੈਮ, ਗਰੁੱਪ 'ਚ ਮੈਸੇਜ ਆਇਆ ਸੀਗਾ ਕਿ ਕੈਂਪ ਲੱਗੇਗਾ, ਮੈਮ ਦਾ ਜਨਮ ਦਿਨ ਹੈ, ਇਸ ਕਰਕੇ, ਹਾਂਜੀ।
ਸਾਡੇ ਚੈਨਲ the city headlines ਵੱਲੋਂ ਤੁਹਾਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ, ਇੱਦਾਂ ਪ੍ਰਭੂ ਤੁਹਾਨੂੰ ਤਰੱਕੀਆਂ ਦੇਣ।
Thank you ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਔਰ ਤੁਸੀਂ ਇੱਥੇ ਪਹੁੰਚੇ ਔਰ ਇੰਨੀਆਂ ਢੇਰ ਸਾਰੀਆਂ ਦੁਆਵਾਂ ਦਿੱਤੀਆਂ ਨੇ ਔਰ ਮੈਂ ਆਸ ਕਰਦੀ ਹਾਂ ਇਹ ਦੁਆਵਾਂ ਬਲੱਡ ਦੀ ਤਰ੍ਹਾਂ ਚੱਲਣਗੀਆਂ ਔਰ ਹਿੰਮਤ ਦਿੰਦੇ ਰਹਿਣਗੀਆਂ ਕਿ ਹੋਰ ਚੰਗੇ ਕਾਰਜ ਕਰਦੇ ਰਹੀਏ।
ਮੈਮ, ਇਹ ਅੱਜ ਜੋ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ ਜਨਮ ਦਿਨ ਦੇ ਮੌਕੇ ਤੇ, ਕਿਵੇਂ ਦਾ ਲੱਗ ਰਿਹਾ ਤੁਹਾਨੂੰ?
ਕੇਕ ਕੱਟ ਕੇ, ਖੁਸ਼ੀ ਮਨਾ ਕੇ ਤਾਂ ਜ਼ਰੂਰ ਜਿਹੜਾ ਜਨਮ ਦਿਨ ਮਨਾਇਆ ਜਾਂਦਾ, ਪਰ ਬਲੱਡ ਡੋਨੇਸ਼ਨ ਕੈਂਪ ਦਾ ਮੁੱਖ ਮੋਟਿਵ ਹੈ ਕਿ ਵੀ ਜੇ ਅੱਜ ਦੇ ਦਿਨ ਸਾਨੂੰ ਜ਼ਿੰਦਗੀ ਮਿਲੀ ਸੀ ਤਾਂ ਮੈਂ ਚਾਹਾਂਗੀ ਵੀ ਅੱਜ ਦੇ ਦੌਰ, ਅੱਜ ਦੇ ਦਿਨ ਦੇ ਵਿੱਚ ਬਲੱਡ ਡੋਨੇਸ਼ਨ ਦੀਆਂ ਇੰਨੀਆਂ ਯੂਨਿਟਸ ਹੋ ਜਾਣ ਕਿ ਕਿਸੇ ਨੂੰ ਵੀ ਬਲੱਡ ਦੀ ਕਮੀ ਕਰਕੇ ਆਪਣੀ ਜਾਨ ਨਾ ਗਵਾਉਣੀ ਪਵੇ। ਸੋ ਆਸ ਕਰਦੇ ਹਾਂ ਕਿ ਇਸ ਚੰਗੇ ਕਾਜ ਦੇ ਨਾਲ ਜਿੱਥੇ ਯੂਥ ਸਾਰਾ ਇਕੱਠਾ ਹੋਇਆ ਆ, ਇਸ ਚੰਗੇ ਉਪਰਾਲੇ ਵੱਲ ਜਾ ਰਿਹਾ ਆ, ਉੱਥੇ ਹੀ ਨਾਲ ਦੀ ਨਾਲ ਫ੍ਰੀ ਅੱਖਾਂ ਦਾ ਚੈੱਕਅਪ ਕੈਂਪ ਔਰ ਦੰਦਾਂ ਦਾ ਚੈੱਕਅਪ ਕੈਂਪ ਵੀ ਲਗਾਇਆ ਗਿਆ। ਔਰ ਇਸ ਤੋਂ ਇਲਾਵਾ ਅੱਜ ਅਸੀਂ ਤੁਲਸੀ ਦੇ ਬੂਟੇ ਆ ਜਿਹੜੇ, ਉਹ ਹਰ ਡੋਨਰ ਨੂੰ ਉਹ ਵੀ ਭੇਟ ਕਰਨੇ ਨੇ।
ਉਹਦਾ ਰੀਜ਼ਨ ਮੈਮ?
ਉਹਦਾ ਰੀਜ਼ਨ ਇਹ ਹੈ ਕਿ ਵੀ ਤੁਲਸੀ ਇੱਕ ਅਜਿਹਾ ਆਯੁਰਵੈਦਿਕ ਹਰਬ ਮੰਨੀ ਜਾਂਦੀ ਹੈ ਜਿਹਨੂੰ ਪੂਰੇ ਵਿਸ਼ਵ ਦੇ ਵਿੱਚ ਜਿਹਦੇ ਥਰੂ ਮੈਡੀਸਿਨ, ਦਵਾਈਆਂ ਵਗੈਰਾ ਬਣਦੀਆਂ ਔਰ ਨਰਾਤੇ ਵੀ ਅੱਜ ਤੋਂ ਪਹਿਲਾ ਨਰਾਤਾ ਉਹ ਵੀ ਸ਼ੁਰੂਆਤ ਹੋਈ ਹੈ, ਸੋ ਇਹਦੀ ਪੂਜਾ ਵੀ ਬਹੁਤ ਜ਼ਿਆਦਾ ਕੀਤੀ ਜਾਂਦੀ ਹੈ। ਸੋ ਅਸੀਂ ਚਾਹੁੰਦੇ ਹਾਂ ਵੀ ਹਰ ਘਰ ਦੇ ਵਿੱਚ ਇਹ ਤੁਲਸੀ ਦਾ ਪੌਦਾ ਜ਼ਰੂਰ ਲੱਗਿਆ ਹੋਵੇ। ਇੱਕ ਸਾਡੀ ਸੱਭਿਅਤਾ, ਇੱਕ ਸਾਡੀ ਧਾਰਮਿਕ ਜੋ ਭਾਵਨਾਵਾਂ ਜੁੜੀਆਂ ਔਰ ਤੀਸਰਾ ਸਾਡੀ ਸਿਹਤ ਨੂੰ ਲੈ ਕੇ ਜੋ ਸਾਨੂੰ ਫਾਇਦਾ ਇਸ ਤੁਲਸੀ ਦੇ ਪੌਦੇ ਤੋਂ ਹੁੰਦਾ ਆ, ਉਹ ਹਰ ਘਰ ਦੇ ਵਿੱਚ ਪਹੁੰਚ ਕਰੇ।
ਮੈਮ, ਜੋ ਤੁਹਾਡਾ ਬਰਥਡੇ ਹੈ, ਉਹਦੇ ਤੇ ਕਾਫੀ ਲੋਕ ਜੋ ਹੈ ਤੁਹਾਡੇ ਨਾਲ ਸਪੋਰਟ ਕਰ ਰਹੇ ਆ। ਲਾਈਫ ਫਾਊਂਡੇਸ਼ਨ ਦੀ ਗੱਲ ਕਰੀਏ, ਉਹਨਾਂ ਨੇ ਤੁਹਾਨੂੰ ਸਪੋਰਟ ਕੀਤਾ ਤੇ ਕਾਫੀ ਗਿਣਤੀ ਦੇ ਵਿੱਚ ਲੋਕ ਇੱਥੇ ਆਪਣਾ ਖੂਨਦਾਨ ਕਰਨ ਆਏ ਆ, ਤੇ ਉਹ ਦੇਖ ਕੇ ਕਿਵੇਂ ਲੱਗ ਰਿਹਾ ਤੁਹਾਨੂੰ?
ਦੇਖੋ, ਮੈਂ ਤਾਂ ਦਿਲੋਂ ਧੰਨਵਾਦੀ ਹਾਂ ਸਾਰੇ ਹੀ ਮੇਰੇ ਵੀਰਾਂ ਦਾ। ਮੈਂ ਖਾਸ ਤੌਰ ਤੇ ਲਾਈਫ ਲਾਈਨ ਫਾਊਂਡੇਸ਼ਨ ਦੀ ਗੱਲ ਕਰਾਂ, ਉਹਨਾਂ ਦੇ ਇੱਕ ਇੱਕ ਮੈਂਬਰ ਸਾਹਿਬਾਨ ਦੇ, ਥਿੰਦ ਹਸਪੀਟਲ ਵੱਲੋਂ ਜਿਹੜਾ ਡੈਂਟਲ ਚੈੱਕਅਪ ਕੈਂਪ ਲਗਾਇਆ ਗਿਆ ਔਰ ਮੇਰੇ ਸਾਰੇ ਵੀਰਾਂ ਦੀ, ਸਾਰੇ ਸਪੋਰਟਰਸ ਦੀ, ਖਾਸ ਤੌਰ ਤੇ ਮੀਡੀਆ ਵਾਲੇ ਵੀਰਾਂ ਭੈਣਾਂ ਦੀ ਵੀ, ਜਿਨ੍ਹਾਂ ਨੇ ਇਸ ਦਿਨ ਨੂੰ ਇੰਨਾ ਖਾਸ ਬਣਾਇਆ ਔਰ ਇਹ ਜਿਹੜੀ ਆਵਾਜ਼ ਹੈ ਇਹ ਹਰ ਜਗ੍ਹਾ ਪਹੁੰਚਾ ਰਹੇ ਨੇ ਤਾਂ ਕਿ ਇਸ ਚੰਗੇ ਕਾਜ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰਕੇ ਵੱਧ ਤੋਂ ਵੱਧ ਇਸ ਬਲੱਡ ਡੋਨੇਸ਼ਨ ਕੈਂਪ ਔਰ ਇਸ ਚੈੱਕਅਪ ਕੈਂਪ ਦੇ ਵਿੱਚ ਹਿੱਸਾ ਲੈ ਕੇ ਜਿਹੜਾ ਜ਼ਰੂਰਤਮੰਦ ਆ ਉਹਨਾਂ ਦੀ ਮਦਦ ਕੀਤੀ ਜਾ ਸਕੇ। ਔਰ ਮੈਂ ਇੱਕ ਵਾਰੀ ਫਿਰ ਤੋਂ ਸਾਰੇ ਹੀ ਜਿੰਨੇ ਵੀ ਇਸ ਕੈਂਪ ਨੂੰ ਮੈਨੇਜ ਕਰਨ ਵਾਲੇ ਨੇ, ਸਾਰੇ ਹੀ ਜਿੰਨੇ ਵੀ ਪਿਆਰ ਦੇਣ ਵਾਲੇ ਨੇ, ਜਿੰਨੇ ਵੀ ਸਮਰਥਕ ਨੇ, ਸਵੇਰ ਤੋਂ ਫੋਨ ਕਾਲਸ ਰਾਹੀਂ, WhatsApp messages ਰਾਹੀਂ ਜਿੰਨੇ ਵੀ ਮੇਰੇ ਵੀਰਾਂ ਭੈਣਾਂ ਨੇ ਵਿਸ਼ੇਸ ਦਿੱਤੇ ਆ, ਉਹਨਾਂ ਦਾ ਦਿਲੋਂ ਧੰਨਵਾਦ। ਔਰ ਮੈਂ ਆਸ ਕਰਦੀ ਹਾਂ ਉਹਨਾਂ ਦੇ ਇਸ ਪਿਆਰ ਦੇ ਖਾਤਰ, ਉਹਨਾਂ ਦੇ ਇਸ ਪਿਆਰ ਹੈ ਜਿਹੜਾ ਰੂਹ ਦੀ ਖੁਰਾਕ ਦੀ ਤਰ੍ਹਾਂ ਕੰਮ ਕਰਦਾ ਤੇ ਸਾਨੂੰ ਹੋਰ ਹਿੰਮਤ ਦਿੰਦਾ ਕਿ ਹੋਰ ਵੱਧ ਚੜ੍ਹ ਕੇ ਕੰਮ ਕਰ ਸਕੀਏ। ਧੰਨਵਾਦ ਜੀ।
ਮੈਮ, ਇੱਦਾਂ ਦੇ ਹੋਰ ਉਪਰਾਲੇ ਹੋਣਗੇ ਅੱਗੇ?
ਬਿਲਕੁਲ ਬਿਲਕੁਲ ਹੁੰਦੇ ਰਹਿਣਗੇ ਜੀ, ਲਗਾਤਾਰ ਹੁੰਦੇ ਰਹਿਣਗੇ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਤੋਂ ਵੀ ਮੈਡਮ ਨੂੰ ਬਹੁਤ-ਬਹੁਤ ਮੁਬਾਰਕਾਂ ਦੇਣਾ, ਕਿਉਂਕਿ ਸਾਡੇ ਮੈਡਮ ਪ੍ਰਿੰਸੀਪਲ ਇੰਦਰਜੀਤ ਕੌਰ ਜੀ, ਜਿਨ੍ਹਾਂ ਨੇ ਫਸਟ ਲੇਡੀ ਹੈ ਜਿਹਨੇ ਲੁਧਿਆਣੇ ਦੀ ਵਾਗਡੋਰ ਸੰਭਾਲੀ ਹੈ ਐਜ਼ ਏ ਮੇਅਰ, ਔਰ ਬਹੁਤ ਸਕਸੈਸਫੁਲ ਦੇਖਣ ਤਕਰੀਬਨ 7-6-7 ਮਹੀਨੇ ਤੋਂ ਲਗਾਤਾਰ ਕੰਮ ਵੀ ਕਰ ਰਹੇ ਨੇ ਔਰ ਉਹਨਾਂ ਦਾ ਅੱਜ ਬਣਨ ਤੋਂ ਬਾਅਦ ਪਹਿਲਾ ਜਨਮ ਮਨਾਇਆ ਜਾ ਰਿਹਾ ਹੈ। ਜਿੱਥੇ ਮੈਂ ਮੁਬਾਰਕਬਾਦ ਦਿੰਦਾ, ਉੱਥੇ ਮੈਂ ਕਾਮਨਾ ਕਰਦਾ ਗੁਰੂ ਮਹਾਰਾਜ ਦੀ ਉਮਰ ਲੰਬੀ ਕਰੇ ਔਰ ਇਸ ਤਰ੍ਹਾਂ ਹੀ ਲੁਧਿਆਣੇ ਸ਼ਹਿਰ ਦੀ ਸੇਵਾ ਕਰਦੇ ਰਹਿਣ, ਕਿਉਂਕਿ ਅੱਜ ਲੁਧਿਆਣੇ ਨੂੰ ਲੋੜ ਹੈ ਇੱਕ ਡਿਵੈਲਪਮੈਂਟ ਪੱਖੀ, ਲੁਧਿਆਣੇ ਨੂੰ ਲੋੜ ਹੈ ਇੱਕ ਡਿਵੈਲਪਮੈਂਟ ਨੂੰ ਅਗਾਂਹ ਵਧਾਉਣ ਵਾਸਤੇ। ਜੋ ਇਹਨਾਂ ਦਾ ਰੋਲ ਹੈ ਉਹ ਸਾਰੇ ਲੁਧਿਆਣੇ ਨੂੰ ਪਤਾ ਹੀ ਹੈ ਔਰ ਆਸ ਹੈ ਕਿ ਸਾਡੀਆਂ ਸਾਰਿਆਂ ਦੀਆਂ ਸ਼ੁਭ ਕਾਮਨਾਵਾਂ ਦੇ ਨਾਲ ਨੇ, ਪ੍ਰਭੂ ਕਿਰਪਾ ਕਰੇਗਾ ਕਿ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਕੇ ਲੁਧਿਆਣੇ ਸ਼ਹਿਰ ਨੂੰ ਬਿਹਤਰ ਬਣਾਉਣ ਔਰ ਪੰਜਾਬ 'ਚ ਨੰਬਰ 1 ਤੇ ਲਿਜਾਣਾ ਜਿਹੜਾ ਹੈਗਾ ਉਹ ਇਸ ਤਰ੍ਹਾਂ ਹੀ ਡਿਵੈਲਪਮੈਂਟ ਦੇ ਉੱਤੇ ਨਿਰਭਰ ਹੋਵੇ।
ਸਰ, ਜਿਵੇਂ ਆ ਕੈਂਪ ਲਗਾਇਆ ਜਾ ਰਿਹਾ ਤੇ ਇਹਦੇ ਕਾਫੀ ਲੋਕ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ, ਤੇ ਦੇਖ ਕੇ ਖੁਸ਼ੀ ਮਿਲਦੀ ਹੈ?
ਕਿਉਂਕਿ ਸਭ ਤੋਂ ਵੱਡੀ ਖੁਸ਼ੀ ਹੈ ਕਿ ਜਿਹੜੇ ਅੱਜ ਸਾਡੇ ਨੌਜਵਾਨ ਖੂਨ ਦੇ ਰਹੇ ਆ, ਕਹਿੰਦੇ ਸਿਆਣੇ ਕਹਿੰਦੇ ਵੀ ਖੂਨਦਾਨ ਮਹਾਂਦਾਨ ਹੈ, ਸਭ ਤੋਂ ਜ਼ਿਆਦਾ ਅੱਛਾ ਦਾਨ ਜਿਹੜਾ ਉਹ ਖੂਨ ਦਾ। ਉਸ ਖੂਨ ਦੀ ਬੋਤਲ ਨਾਲ ਕਿੰਨੇ ਲੋਕਾਂ ਦੀਆਂ ਜਾਨਾਂ ਬਚਣੀਆਂ ਨੇ। ਜਿਹੜੇ ਅੱਜ ਦੋਸਤ ਮੇਰੇ ਖੂਨ ਦੇ ਰਹੇ, ਸਭ ਤੋਂ ਪਹਿਲਾਂ ਉਹਨਾਂ ਦਾ ਧੰਨਵਾਦ ਵੀ ਹੈ ਤੇ ਉਹਨਾਂ ਨੂੰ ਮੁਬਾਰਕਬਾਦ ਵੀ ਹੈ ਕਿ ਉਹ ਨੇਕ ਕੰਮ, ਅੱਛਾ ਕੰਮ ਕਰ ਰਹੇ ਨੇ। ਉਸ ਦੇ ਨਾਲ ਸਾਨੂੰ ਜਿੱਥੇ ਕੋਈ ਦਿੱਕਤ ਆਉਂਦੀ ਹੈ ਬਲੱਡ ਦੀ, ਉਹ ਇਹ ਪੂਰਨ ਕਰਨਗੇ। ਔਰ ਤਕਰੀਬਨ ਆਉਣ ਵਾਲੇ ਟਾਈਮ ਸਾਨੂੰ ਸਾਰਿਆਂ ਨੂੰ ਸੇਧ ਲੈਣੀ ਚਾਹੀਦੀ ਹੈ ਕਿ ਅਸੀਂ ਲੋਕ ਆਪ ਇਹਦੇ ਯੋਗਦਾਨ ਪਾਈਏ, ਕਿਉਂਕਿ ਸਾਡਾ ਪੰਜਾਬ ਇੱਕ ਅੱਜ ਵੀ ਆਪਾਂ ਕਹਿੰਦੇ ਵੀ ਧਾਰਮਿਕ ਤੌਰ ਤੇ ਪ੍ਰਵਿਰਤੀ ਵਾਲਾ punjab ਹੈ ਔਰ ਹਰ ਪੱਖੋਂ punjab ਸਭ ਤੋਂ ਅੱਗੇ ਹੁੰਦਾ ਹੈ, ਪਰ ਬਲੱਡ ਦੇ ਵਿੱਚ ਵੀ ਇਸ ਦਿਨਾਂ ਦੇ ਵਿੱਚ ਲੋਕਾਂ ਨੇ ਬਹੁਤ ਦਾਨ ਦਿੱਤਾ ਹੈ ਔਰ ਮੇਰੇ ਹਿਸਾਬ ਨਾਲ ਕਿ ਸਾਨੂੰ ਸਾਰਿਆਂ ਨੂੰ ਇਹ ਸਾਰਾ ਮਾਰਗਦਰਸ਼ਨ ਸਾਨੂੰ ਅਪਣਾਉਣਾ ਚਾਹੀਦਾ ਹੈ।
ਸਰ, ਇਹ ਉਪਰਾਲਾ ਕਰਨ ਬਾਰੇ ਕਿਵੇਂ ਖਿਆਲ ਆਇਆ?
ਨਹੀਂ ਦੇਖੋ, ਇਹ ਬਹੁਤ ਵਧੀਆ ਕਾਰਜਕ੍ਰਮ ਹੈ ਮੈਡਮ ਦਾ ਜਿਹੜਾ ਬਣਾਇਆ ਉਹਨਾਂ ਨੇ, ਆਪਣੇ ਜਨਮ ਤੇ ਬਲੱਡ ਕੈਂਪ ਲਗਾਇਆ ਹੈ। ਇਹ ਸਾਨੂੰ ਸਾਰਿਆਂ ਨੂੰ ਸੋਚ ਰੱਖਣੀ ਚਾਹੀਦੀ ਹੈ। ਜਦੋਂ ਅਸੀਂ ਬੱਚਿਆਂ ਦਾ ਜਨਮ ਦਿਨ ਮਨਾਉਂਦੇ ਹਾਂ, ਅਸੀਂ ਰੈਸਟੋਰੈਂਟ 'ਚ, ਹੋਟਲਾਂ 'ਚ ਜਾ ਕੇ ਉੱਥੇ ਪੈਸੇ ਖਰਚ ਕਰਦੇ ਹਾਂ, ਨਾ ਕਿ ਅਸੀਂ ਇਸ ਤਰ੍ਹਾਂ ਹੀ ਜਨਮ ਮਨਾਈਏ। ਚਾਹੇ ਇੱਕ ਬੋਤਲ ਹੋਵੇ ਆਪਣੇ ਪਰਿਵਾਰ 'ਚ, ਚਾਹੇ ਦੋ ਬੋਤਲਾਂ ਹੋਣ, ਆਪਾਂ ਨੂੰ ਡੋਨੇਟ ਕਰਨੀਆਂ ਚਾਹੀਦੀਆਂ ਨੇ। ਉਹਦੇ ਨਾਲ ਨਾਲ ਸਾਨੂੰ ਜਿਹੜੇ ਸਾਡੇ ਗਰੀਬ ਪਰਿਵਾਰ ਨੇ, ਲੋੜਵੰਦ ਪਰਿਵਾਰ ਨੇ, ਉਹਨਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ।
ਇਸ ਵੇਲੇ ਸਾਡੇ ਨਾਲ ਮੌਜੂਦ ਨੇ ਸੇਖੋਂ ਸਾਹਿਬ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਅੱਜ ਜੋ ਕਿ ਮੈਮ ਦਾ ਜਨਮ ਦਿਨ ਹੈ ਤੇ ਉਹਨਾਂ ਦੇ ਜਨਮ ਦਿਨ ਤੇ ਖੂਨਦਾਨ ਜੋ ਕੈਂਪ ਲਗਾਇਆ ਜਾ ਰਿਹਾ, ਮਹਾਦਾਨ ਜਿਸ ਨੂੰ ਕਿਹਾ ਜਾਂਦਾ, ਉਸ ਤੇ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੇਰੇ ਵੱਲੋਂ ਮੈਡਮ ਮੇਅਰ ਨੂੰ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਪਰਮਾਤਮਾ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਉਹ ਇਸੇ ਤਰ੍ਹਾਂ ਹੀ ਸ਼ਹਿਰ ਦੀ ਸੇਵਾ ਕਰਦੇ ਰਹਿਣ। ਉਸ ਤੋਂ ਇਲਾਵਾ ਜਿਹੜਾ ਇਹ ਕੈਂਪ ਲਗਾਇਆ ਜਾ ਰਿਹਾ, ਖੂਨਦਾਨ ਕੈਂਪ ਆ, ਦੰਦਾਂ ਦਾ ਕੈਂਪ ਆ ਤੇ ਆਈਜ਼ ਦਾ ਕੈਂਪ ਆ, ਇਹ ਇੱਕ ਬਹੁਤ ਚੰਗਾ ਉਪਰਾਲਾ ਵਾ। ਆਪਣੇ ਜਨਮ ਦਿਨ ਦੇ ਉੱਤੇ ਕੇਕ ਕੱਟਣਾ, ਮਠਿਆਈਆਂ ਵੰਡਣੀਆਂ ਜਾਂ ਹੋਰ ਚੀਜ਼ਾਂ ਕਰਨੀਆਂ ਇੱਦਾਂ ਦੀਆਂ, ਉਹ ਤਾਂ ਹਰ ਕੋਈ ਕਰਦਾ ਵਾ। ਇੱਦਾਂ ਦਾ ਇਨੀਸ਼ੀਏਟਿਵ ਲੈਣਾ ਬਹੁਤ ਚੰਗਾ ਲੱਗਦਾ। ਇਹਦੇ ਨਾਲ ਤੁਸੀਂ ਹੁਣ ਜਿੱਦਾਂ ਇਹ ਕੈਂਪ ਲੱਗਿਆ, ਇੱਥੇ ਕਈ ਗਰੀਬ ਜਿਹੜੇ ਆਪਣਾ ਚੈੱਕਅਪ ਨਹੀਂ ਪ੍ਰੋਪਰ ਕਰਾ ਸਕਦੇ, ਇਲਾਜ ਨਹੀਂ ਕਰਾ ਸਕਦੇ, ਉਹ ਇੱਥੇ ਆ ਕੇ ਫ੍ਰੀ ਕਰਾ ਕੇ ਜਾਣਗੇ। ਬਹੁਤ ਫਾਇਦੇ ਵਾਲਾ ਕੰਮ ਆ, ਬਹੁਤ ਚੰਗਾ ਉਪਰਾਲਾ। ਇਹ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਸਾਰਿਆਂ ਨੂੰ ਇੱਦਾਂ ਦੀ ਚੀਜ਼ ਕਰਨੀ ਚਾਹੀਦੀ ਹੈ।
ਬਿਲਕੁਲ ਸਰ। ਸਰ, ਜਿਵੇਂ ਖੂਨਦਾਨ ਵੀ ਹੋ ਰਿਹਾ, ਡੈਂਟਲ ਦਾ ਹੋ ਰਿਹਾ ਹੈ ਤੇ ਕੋਈ ਫੀਸ ਨਹੀਂ ਰੱਖੀ ਗਈ, ਸਾਰਿਆਂ ਦੇ ਲਈ ਮੁਫਤ ਜੋ ਹੈ ਸਾਰਾ ਇਲਾਜ ਵਗੈਰਾ, ਟ੍ਰੀਟਮੈਂਟ ਵਗੈਰਾ ਜੋ ਵੀ ਚੱਲ ਰਿਹਾ ਹੈ, ਚੈੱਕਅਪ ਚੱਲ ਰਿਹਾ ਹੈ। ਤੇ ਬੇਸਿਕਲੀ ਹੁਣ ਤੱਕ ਕਿੰਨੇ ਕੁ ਲੋਕ ਦਾ ਰੁਝਾਨ ਦੇਖਣ ਨੂੰ ਮਿਲ ਰਿਹਾ ਹੈ?
ਹਾਲੇ ਤੱਕ ਤਾਂ ਲੋਕੀ ਆਣੇ ਸ਼ੁਰੂ ਹੋਏ ਨੇ ਹੁਣ, ਤੇ ਜਿਹੜੀ ਡਿਟੇਲ ਆ ਉਹ ਤਾਂ ਅੰਦਰ ਡਾਕਟਰਸ ਕੋਲ ਹੋਏਗੀ, ਪਰ ਫਿਰ ਵੀ ਲੋਕ ਕਾਫੀ ਆ ਰਹੇ ਨੇ।
ਕਾਫੀ ਆ ਰਹੇ। ਠੀਕ ਹੈ ਸਰ। ਤੇ ਸਰ, ਜਿਵੇਂ ਅੱਜ ਦਾ ਜਨਮ ਦਿਨ ਹੈ, ਜਿਵੇਂ ਤੁਸੀਂ ਕਿਹਾ ਕੇਕ ਤਾਂ ਬਹੁਤ ਜਾਣੇ ਕੱਟਦੇ ਆ ਤੇ ਜਿਵੇਂ ਉਹ ਸਰਵ ਕਰ ਰਹੇ ਆ ਲੁਧਿਆਣੇ ਨੂੰ, ਇਹ ਇੱਕ ਅਲੱਗ ਮਿਸਾਲ ਹੈ ਕਿ ਇੱਕ ਪਹਿਲੇ ਮੇਅਰ ਬਣੇ ਆ ਉਹ ਮੈਡਮ ਦੇ ਰੂਪ ਦੇ ਵਿੱਚ, ਤੇ ਉਹਦੇ ਤੇ ਕੀ ਕਹਿਣਾ ਚਾਹੋਗੇ ਕਿ ਇਦਾਂ ਹੀ ਉਹ ਆਪਣੇ ਜੋ ਹੈ ਕੰਮ ਨੂੰ ਕਰਦੇ ਰਹਿਣ?
ਬਿਲਕੁਲ, ਸਾਡਾ ਲੁਧਿਆਣਾ ਚੰਗਾ ਹੀ ਤਾਂ ਬਣੂਗਾ ਜੇ ਅਸੀਂ ਸਾਰੇ ਆਪਣੀ ਜ਼ਿੰਮੇਵਾਰੀ ਸਮਝਾਂਗੇ। ਮੇਅਰ ਸਾਹਿਬ ਨੇ ਇਨੀਸ਼ੀਏਟਿਵ ਲਿਆ, ਆਪਣੇ ਬਰਥਡੇ ਤੇ ਇੱਦਾਂ ਦਾ ਕੈਂਪ ਲਾਉਣਾ ਸ਼ੁਰੂ ਕੀਤਾ। ਇੱਦਾਂ ਹੀ ਜੇ ਅਸੀਂ ਹਰ ਬੰਦਾ ਆਪਣੀ ਜ਼ਿੰਮੇਵਾਰੀ ਸਮਝੇ, ਆਪਣੀਆਂ ਖੁਸ਼ੀਆਂ ਗਮੀਆਂ ਦੇ ਵਿੱਚ ਗਰੀਬਾਂ ਨਾਲ ਸਾਂਝਾ ਕਰੇ, ਤਾਂ ਸਾਡਾ ਸਮਾਜ ਚੰਗਾ ਹੋ ਸਕਦਾ।
ਇਸ ਵੇਲੇ ਸਾਡੇ ਨਾਲ ਮੌਜੂਦ ਨੇ ਹਨੀ ਸੇਠੀ ਜੀ, ਜਿਨ੍ਹਾਂ ਦਾ ਸ਼ੂਜ਼ ਦਾ ਬਿਜ਼ਨਸ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕਿਵੇਂ ਲੱਗ ਰਿਹਾ ਅੱਜ ਤੁਹਾਨੂੰ?
ਬਹੁਤ ਵਧੀਆ ਮਹਿਸੂਸ ਹੋ ਰਿਹਾ। ਸਾਡੇ ਦੋਰਾਹੇ ਦੀ ਕੁੜੀ ਆ ਇਹ, ਸਾਡੀ ਭੈਣ ਆ ਮੇਅਰ ਸਾਹਿਬ। ਸੋ ਗੁਰੂ ਸਾਹਿਬ ਨੇ ਬੜੀ ਮਿਹਰ ਕੀਤੀ ਹੈ, ਸਾਡੇ ਸ਼ਹਿਰ ਦਾ ਵੀ ਨਾਮ ਇਹਨਾਂ ਨੇ ਉੱਚਾ ਕੀਤਾ। ਸੋ ਇੱਥੇ ਤੱਕ ਪਹੁੰਚਣਾ ਬੜੇ ਰੇਅਰ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਪੋਸੀਬਲ ਹੋਇਆ। ਸੋ ਮੈਡਮ ਦੇ ਨਾਲ ਅਸੀਂ ਆ, ਸਾਨੂੰ ਬੜਾ ਪ੍ਰਾਊਡ ਫੀਲ ਹੁੰਦਾ। ਸੋ ਅੱਜ ਇਹਨਾਂ ਦੇ ਜਨਮ ਦਿਨ ਤੇ ਅਸੀਂ ਤੇ ਸਾਡੀ ਟੀਮ ਵੱਲੋਂ ਵਿਸ਼ ਦੇਣ ਆਏ।
ਸਰ, ਜਿਵੇਂ ਕੈਂਪ ਲੱਗ ਰਿਹਾ ਵਾ ਤੇ ਜਿਹੜੇ ਜ਼ਰੂਰਤਮੰਦ ਲੋਕ ਆ, ਉਹਨਾਂ ਦੀ ਮਦਦ ਕੀਤੀ ਜਾਵੇਗੀ, ਉਹਦੇ ਤੇ ਕੀ ਕਹਿਣਾ ਚਾਹੋਗੇ?
ਇਹ ਬਹੁਤ ਵਧੀਆ ਗੁੜੀਆ ਉਪਰਾਲਾ ਹੈਗਾ। ਜਿੰਨਾ ਵੀ ਆਪਾਂ ਸਮਾਜ ਦੇ ਵਿੱਚ ਪੋਜ਼ਿਟਿਵਿਟੀ ਕਰ ਸਕਦੇ ਆ, ਸੋ ਉਹਨੂੰ ਕਰਨੀ ਚਾਹੀਦੀ ਹੈ ਤੇ ਵਿਊਵਰਸ ਨੂੰ ਵੀ ਅਸੀਂ ਕਹਿੰਦੇ ਆ ਵੀ ਇਦਾਂ ਦੀਆਂ ਪੋਸਟਾਂ ਦੇਖਣੀਆਂ ਸ਼ੁਰੂ ਕਰੋ ਤਾਂ ਜੋ ਸਮਾਜ ਦੇ ਵਿੱਚ ਆਪਣੀਆਂ ਨੈਗੇਟਿਵਿਟੀ ਘੱਟ ਹੋ।
ਸਰ, ਜਿਵੇਂ ਲੋਕ ਜੋ ਆਪਣਾ ਜਨਮ ਦਿਨ ਮੋਸਟਲੀ ਕੇਕ ਕੱਟ ਕੇ ਮਨਾਉਂਦੇ ਆ, ਰੈਸਟੋਰੈਂਟ ਦੇ ਵਿੱਚ ਪਾਰਟੀ ਵਗੈਰਾ ਕਰਦੇ ਆ, ਤੇ ਇੱਕ ਅਲੱਗ ਉਪਰਾਲਾ ਜੋ ਕੀਤਾ ਜਾ ਰਿਹਾ ਹੈ।
ਹੁਣ ਤਾਂ ਮਾਹੌਲ ਚੇਂਜ ਹੋ ਗਿਆ। ਹੁਣ ਜਿਹੜਾ ਥੋੜਾ ਜਿਹਾ ਹਾਈਪ 'ਚ ਮੇਰੇ ਵਰਗਾ ਹੁੰਦਾ, ਉਹ ਆਹ ਚੀਜ਼ਾਂ ਕਰਦਾ ਔਰ ਕਰਨੀਆਂ ਵਧੀਆ ਲੱਗਦੀਆਂ, ਚੰਗੀਆਂ ਤੇ ਸਮਾਜ ਨੂੰ ਸੇਧ ਮਿਲਦੀ।
ਸਰ, ਖੂਨਦਾਨ ਮਹਾਦਾਨ ਕਿਹਾ ਜਾਂਦਾ ਹੈ, ਤੁਸੀਂ ਇੱਥੇ ਆਏ ਹੋ, ਤੁਸੀਂ ਕਰਕੇ ਜਾਓਗੇ ਸਰ?
ਮੇਰੇ ਟੈਟੂ ਬਣਾਇਆ, ਮੈਂ ਤਾਂ ਨਹੀਂ ਕਰ ਸਕਦਾ ਜੀ। ਹਾਂ, ਮੈਂ ਟੈਟੂ ਰੀਸੈਂਟਲੀ ਬਣਾਇਆ ਫਾਦਰ ਸਾਹਿਬ ਦਾ, ਸੋ ਮੈਂ ਤਾਂ ਨਹੀਂ ਕਰ ਸਕਦਾ।
ਸਰ, ਤੁਸੀਂ ਖੂਨਦਾਨ ਕੀਤਾ ਹੈ, ਖੂਨਦਾਨ ਕਰਕੇ ਕਿਵੇਂ ਦਾ ਲੱਗ ਰਿਹਾ ਹੈ?
ਬਹੁਤ ਅੱਛਾ ਲੱਗ ਰਿਹਾ ਮੈਮ, ਸੈਕਿੰਡ ਟਾਈਮ ਕੀਤਾ ਹੈ ਜੀ।
ਸੈਕਿੰਡ ਟਾਈਮ ਕੀਤਾ ਹੈ।
ਹਾਂਜੀ, ਬਹੁਤ ਅੱਛਾ ਲੱਗ ਰਿਹਾ ਜੀ।
ਓਕੇ, ਸਰਟੀਫਿਕੇਟ ਵਗੈਰਾ ਵੀ ਦਿੱਤਾ ਹੈ, ਦਿਖਾ ਸਕਦੇ ਹੋ? ਕਿਵੇਂ ਦਾ ਲੱਗੇਗਾ ਜੇ ਤੁਹਾਡਾ ਖੂਨ ਕਿਸੇ ਜ਼ਰੂਰਤਮੰਦ ਕੋਲ ਜਾਵੇ?
ਬਹੁਤ ਅੱਛਾ ਲੱਗੇਗਾ ਮੈਮ, ਕਿਸੇ ਦੀ ਹੈਲਪ ਹੋ ਜਾਏਗੀ, ਹਾਂਜੀ।
ਅੱਛਾ, ਤੇ ਪਤਾ ਕਿੱਥੋਂ ਲੱਗਿਆ ਸੀ ਇਸ ਕੈਂਪ ਬਾਰੇ?
ਮੈਮ, ਗਰੁੱਪ 'ਚ ਮੈਸੇਜ ਆਇਆ ਸੀਗਾ ਕਿ ਕੈਂਪ ਲੱਗੇਗਾ, ਮੈਮ ਦਾ ਜਨਮ ਦਿਨ ਹੈ, ਇਸ ਕਰਕੇ, ਹਾਂਜੀ।
ਅੱਛਾ, ਉਹਨਾਂ ਦੇ ਜਨਮ ਦਿਨ ਤੇ ਕੁਝ ਕਹਿਣਾ ਚਾਹੋਗੇ?
ਨਹੀਂ, ਹੈਪੀ ਬਰਥਡੇ ਕਹਿਣਾ ਜੀ, ਬਹੁਤ ਬਹੁਤ ਉਹਨਾਂ ਨੂੰ ਸ਼ੁਭਕਾਮਨਾਵਾਂ ਦੇਵਾਂਗੇ।
ਪ੍ਰਾਊਡ ਟੂ ਬੀ ਡੋਨਰ ਦਾ ਜੋ ਤੁਹਾਨੂੰ ਇੱਕ ਮੈਡਲ ਹੈ ਮਿਲਿਆ ਹੈ, ਤੇ ਇਹ ਪਾ ਕੇ ਪ੍ਰਾਊਡ ਫੀਲ ਹੋ ਰਿਹਾ ਹੈ?
ਬਹੁਤ ਹੋ ਰਿਹਾ ਜੀ, ਹਾਂਜੀ।
ਅੱਛਾ ਲੱਗ ਰਿਹਾ ਹੈ?
ਹਾਂਜੀ, ਬਹੁਤ ਅੱਛਾ ਲੱਗ ਰਿਹਾ।
ਖੂਨਦਾਨ ਮਹਾਦਾਨ ਕਿਹਾ ਜਾਂਦਾ, ਤੁਸੀਂ ਮਹਾਦਾਨ ਕਰਕੇ ਆਏ ਹੋ, ਕੁਝ ਕਹਿਣਾ ਚਾਹੋਗੇ?
ਨਹੀਂ ਬਸ ਜੀ, ਬਹੁਤ ਬਹੁਤ ਅੱਛਾ ਲੱਗ ਰਿਹਾ ਮੈਨੂੰ ਸੈਕਿੰਡ ਟਾਈਮ, ਹਾਂਜੀ।
ਹੈਲੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਮ, ਅੱਜ ਦਾ ਦਿਨ ਜੋ ਕਿ ਮੇਅਰ ਹੈ, ਜੋ ਮੇਅਰ ਪ੍ਰਿੰਸੀਪਲ ਮੈਮ ਇੰਦਰਜੀਤ ਕੌਰ ਦੇ ਜਨਮ ਦਿਨ ਤੇ ਜੋ ਕਿ ਇਹ ਕੈਂਪ ਲਗਾਇਆ ਜਾ ਰਿਹਾ ਹੈ, ਤੁਸੀਂ ਇੱਥੇ ਕਿਹੜੀ ਕਿਹੜੀ ਚੀਜ਼ ਸਾਂਭ ਰਹੇ ਹੋ?
ਹਾਂਜੀ, ਮੇਰਾ ਨਾਮ ਹੈ ਡਾਕਟਰ ਅਮਨਪ੍ਰੀਤ ਕੌਰ। ਮੈਂ ਡੀਐਮਸੀ ਦੀ ਬਲੱਡ ਬੈਂਕ ਟੀਮ ਵੱਲੋਂ ਆਈ ਹਾਂ। ਸਾਡੀ ਟੀਮ ਇੱਥੇ ਜਿਹੜੇ ਪ੍ਰਿੰਸੀਪਲ ਮੇਅਰ ਮੈਮ ਦੇ ਜਨਮ ਦਿਨ ਦੇ ਖੁਸ਼ੀ ਦੇ ਵਿੱਚ ਜੋ ਬਲੱਡ ਕੈਂਪ ਲੱਗਾ ਹੈ, ਉਹਦੇ ਵਿੱਚ ਆਏ ਹਾਂ ਅਸੀਂ ਔਰ ਬਲੱਡ ਡੋਨੇਸ਼ਨਸ ਲੈ ਰਹੇ ਹਾਂ ਬੇਸਿਕਲੀ, ਔਰ ਵੋਲੰਟਰੀ ਹੈ, ਬਹੁਤ ਲੋਕੀ ਖੁਸ਼ ਹੋ ਕੇ ਦੇ ਰਹੇ ਨੇ। ਹਲੇ ਜਸਟ ਸਟਾਰਟ ਕੀਤਾ ਹੈ ਔਰ ਸਾਡੇ ਕੋਲ 13 ਤੋਂ 15 ਯੂਨਿਟਸ ਹੋ ਵੀ ਗਏ ਨੇ ਔਰ ਹਲੇ ਵੀ ਲੋਕ ਬਹੁਤ ਖੁਸ਼ੀ ਦੇ ਨਾਲ ਅੱਗੇ ਆ ਰਹੇ ਨੇ ਬਲੱਡ ਡੋਨੇਸ਼ਨਸ ਕਰਨ ਲਈ।
ਮੈਮ, ਇੱਕ ਯੂਨਿਟ ਦੇ ਵਿੱਚ ਮਤਲਬ ਕਿੰਨੇ ਲੋਕਾਂ ਦੀ ਜਾਨ ਬਚ ਸਕਦੀ?
ਇੱਕ ਯੂਨਿਟ ਦੇ ਵਿੱਚ ਤਿੰਨ ਤੋਂ ਤਿੰਨ ਲੋਕਾਂ ਦੀ ਜਾਨ ਬਚ ਸਕਦੀ ਹੈ, ਤਿੰਨ ਤੋਂ ਚਾਰ ਲੋਕਾਂ ਦੀ। ਡਿਪੈਂਡ ਕਰਦਾ ਹੈ ਆਪਾਂ ਕਿਹੜੇ ਕਿਹੜੇ ਕੰਪੋਨੈਂਟ, ਬਲੱਡ ਕੰਪੋਨੈਂਟ ਬਣਾ ਰਹੇ ਹਾਂ। ਤੋ ਜੋ ਅਸੀਂ ਬਣਾ ਰਹੇ ਹਾਂ, ਉਹਦੇ ਵਿੱਚ ਤਿੰਨ ਦੇ।
ਮੈਮ, ਜਿਵੇਂ ਮੌਕੇ ਤੇ ਹੀ ਲੋਕ ਆ ਰਹੇ ਆ ਤੇ ਆਪਣਾ ਖੂਨ ਜੋ ਹੈ ਦਾਨ ਕਰ ਰਹੇ ਆ, ਤੇ ਟੈਸਟ ਕਰ ਰਹੇ ਹੋ ਕਿ ਜਿਵੇਂ A positive ਹੈ, B positive ਹੈ, ਕਿਹੜੀ ਕੈਟਾਗਰੀ ਦਾ ਟੈਸਟ ਹੈ ਜਾਂ ਲੈਬ 'ਚ ਜਾ ਕੇ ਟੈਸਟ ਹੁੰਦਾ?
ਨਹੀਂ, ਅਸੀਂ ਫਿਲਹਾਲ ਤਾਂ ਸਿਰਫ HB, ਕਿ ਖੂਨ ਕਿੰਨੇ ਗ੍ਰਾਮ ਹੈ, 12.5 ਤੋਂ ਉੱਪਰ ਹੋਣਾ, 12.5 ਗ੍ਰਾਮ ਤੋਂ ਉੱਪਰ ਬਲੱਡ ਹੋਣਾ ਚਾਹੀਦਾ ਹੈ, ਤਾਂ ਬਲੱਡ ਡੋਨੇਟ ਕਰ ਸਕਦੇ ਹਾਂ। ਤਾਂ ਉਹ ਅਸੀਂ ਚੈੱਕ ਕਰਕੇ ਫਿਰ ਅਸੀਂ ਡੋਨੇਸ਼ਨ ਲੈ ਰਹੇ ਹਾਂ। ਬਾਕੀ ਜਿਹੜੇ ਵਾਇਰਲ ਮਾਰਕਰ ਜਿਵੇਂ ਕਿ HIV, HCV, HBsAg, VDRL, malaria, syphilis, ਮਤਲਬ ਵਾਇਰਲ ਮਾਰਕਰ ਜਿਹੜੇ ਹੈਪੇਟਾਈਟਿਸ ਵਾਲੇ ਆ, ਪਲੱਸ ਬਲੱਡ ਗਰੁੱਪ, ਇਹ ਬਾਅਦ ਵਿੱਚ ਅਸੀਂ ਟੈਸਟ ਕਰਾਂਗੇ ਔਰ ਸਭ ਨੂੰ, ਸਾਰੇ ਡੋਨਰਸ ਨੂੰ ਰਿਪੋਰਟਸ ਭੇਜਾਂਗੇ।
ਤੋ ਔਰ ਮੋਰ ਓਵਰ ਜਿਹੜਾ ਆਪਾਂ ਡੀਐਮਸੀ 'ਚ ਬਲੱਡ ਡੋਨੇਟ ਕਰਦੇ ਆ, ਇਹਦਾ ਇੱਕ ਬੈਨੀਫਿਟ ਇਹ ਵੀ ਹੈ ਕਿ ਇੱਕ ਸਾਲ ਤੱਕ ਇਹ ਡੋਨੇਸ਼ਨ ਵੈਲਿਡ ਹੈ। ਰੱਬ ਨਾ ਕਰੇ ਕਿਸੇ ਨੂੰ ਲੋੜ ਪਵੇ, ਅੱਜ ਜਿਹਨੇ ਡੀਐਮਸੀ ਦੇ ਵਿੱਚ ਬਲੱਡ ਡੋਨੇਟ ਕੀਤਾ ਹੋਏਗਾ, ਉਹਨੂੰ ਇੱਕ ਸਾਲ ਤੱਕ ਉਹ ਵੈਲਿਡ ਹੈ। ਉਹ ਜਾ ਕੇ ਡੀਐਮਸੀ ਦੇ ਬਲੱਡ ਬੈਂਕ 'ਚੋਂ ਉਹ ਵੋਲੰਟਰੀ ਡੋਨਰ ਕਾਰਡ ਸ਼ੋ ਕਰਕੇ ਬਲੱਡ ਲੈ ਸਕਦਾ, ਉਹਨੂੰ ਦੁਬਾਰਾ ਡੋਨੇਟ ਕਰਨ ਦੀ ਲੋੜ ਨਹੀਂ ਪਏਗੀ। ਔਰ ਬਾਕੀ ਜਿਵੇਂ ਤੁਸੀਂ ਜਾਣਦੇ ਹੋ ਬਲੱਡ ਡੋਨੇਸ਼ਨਸ ਦੇ ਫਾਇਦੇ, ਜਿਹੜਾ ਡੋਨੇਟ ਕਰ ਰਿਹਾ ਉਹਨੂੰ ਫਿਰ ਫਾਇਦਾ ਹੈ, ਠੀਕ ਹੈ, ਜਿਹਨੂੰ ਮਿਲਣਾ ਉਹਨੂੰ ਤਾਂ ਹੈ ਹੀ ਹੈ। ਡੋਨੇਸ਼ਨ ਦਾ ਇਹ ਹੈ ਕਿ ਬੈਨੀਫਿਟ ਕਿ ਬਲੱਡ ਇੱਕ ਵਾਰ ਕਾਈਂਡ ਆਫ ਫਰੈਸ਼ ਹੋ ਜਾਂਦਾ ਹੈ, ਜਿਹੜਾ ਐਕਸਟਰਾ ਡਿਜ਼ੀਜ਼ਸ ਹੈ ਉਹ ਕੁਝ ਹੈਗੀਆਂ ਨੇ, ਉਹ ਉਹਨਾਂ ਦੀਆਂ ਕਲੀਅਰ ਆਫ ਹੋ ਜਾਂਦੀਆਂ ਨੇ। ਔਰ ਲਾਈਕ ਬੇਸਿਕਲੀ ਕਹਿੰਦੇ ਆ ਕਿ ਬਲੱਡ ਫਰੈਸ਼ ਜਨਰੇਟ ਹੁੰਦਾ ਹੈ, ਤੋ if you donate, you get a new fresh blood in replacement, kind of body makes it on its own. So that is a thing ਕਿ ਬਹੁਤ ਸਾਰੇ ਲੋਕ ਸਿਰਫ like to get a new fresh blood ਜਾਂ ਰੀਜਨਰੇਸ਼ਨ ਦੇ ਲਈ ਕਰਦੇ ਆ। ਪੀਪਲ who knows ਜੋ ਐਸਡੀਪੀ ਡੋਨੇਸ਼ਨਸ ਹੈ, ਪਲੇਟਲੇਟ ਡੋਨੇਸ਼ਨਸ ਹੈ ਔਰ ਬਲੱਡ ਡੋਨੇਸ਼ਨਸ ਹੈ, ਬੈਨੀਫਿਟਸ ਜਿਨ੍ਹਾਂ ਨੂੰ ਪਤਾ ਉਹ ਤਾਂ ਅੱਗੇ ਆ ਕੇ ਖੁਦ ਦਿੰਦੇ, ਹਰ 3 ਮਹੀਨੇ ਬਾਅਦ ਡੋਨੇਟ ਕਰਦੇ ਆ।
ਮੈਮ, ਜਿਵੇਂ ਖੂਨਦਾਨ ਦਾ ਕੈਂਪ ਹੋ ਰਿਹਾ, ਲੋਕੀ ਖੂਨ ਜੋ ਹੈ ਦਾਨ ਕਰ ਰਹੇ ਆ, ਬਲੱਡ ਡੋਨੇਟ ਕਰ ਰਹੇ ਆ, ਤੇ ਮੈਮ ਜੋ ਇਹ ਸਾਰਾ ਜੋ ਖੂਨ ਹੈ ਬਲੱਡ ਬੈਂਕ ਦੇ ਵਿੱਚ ਜਾਏਗਾ ਤੇ ਇਹ ਜੋ ਲੋੜਮੰਦ ਲੋਕ ਆ ਉਹਨਾਂ ਨੂੰ ਬਿਲਕੁਲ ਫ੍ਰੀ ਚ ਦਿੱਤਾ ਜਾਏਗਾ ਜਾਂ ਕਿੱਦਾਂ?
ਨਹੀਂ ma'am, processing fees, testing fees ਲੱਗਦੀ ਹੈ। ਉਹ ਡਿਪੈਂਡ ਕਰਦਾ ਹੈ ਕਿਹੜਾ ਕੰਪੋਨੈਂਟ ਮੰਗਿਆ ਗਿਆ ਹੈ, ਲਾਈਕ ਪੇਸ਼ੈਂਟ ਨੂੰ ਕੀ ਚਾਹੀਦਾ ਹੈ, ਪਲਾਜ਼ਮਾ ਚਾਹੀਦਾ ਹੈ, ਪਲੇਟਲੇਟ ਚਾਹੀਦਾ ਹੈ ਜਾਂ ਪੈਕਡ ਬਲੱਡ ਸੈੱਲ ਚਾਹੀਦਾ ਹੈ, ਉਹਦੇ ਤੇ ਡਿਪੈਂਡ ਕਰਦਾ ਹੈ ਔਰ ਉਹਦੇ ਅਕੋਰਡਿੰਗਲੀ ਉਹਦੇ ਪ੍ਰਾਈਸਿੰਗ ਹੈ। ਪਰ ਟੈਸਟਿੰਗ ਫੀਸ ਲੱਗਦੀ ਹੈ। It's not blood product fees, it is testing charges. ਜੋ ਆਪਾਂ ਟੈਸਟ ਕਰ ਰਹੇ ਹਾਂ, ਪ੍ਰੋਸੈਸਿੰਗ ਕਰ ਰਹੇ ਹਾਂ, ਸਟੋਰੇਜ ਕਰਦੇ ਹਾਂ, ਉਹਨਾਂ ਦੀ ਫੀਸ ਲੱਗਦੀ ਹੈ ਕਹਿ ਲਓ।
Okay ma'am, thank you so ma'am. ਅੱਜ ਬਰਥਡੇ ਹੈ ਮੇਅਰ ਮੈਮ ਦਾ ਤੇ ਉਹਦੇ ਤੇ ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਖੁਸ਼ੀ ਹੋਈ ਜੀ। ਲੋਕ ਦੇਖੋ ਕਿਸ ਤਰ੍ਹਾਂ ਮਨਾਉਂਦੇ ਨੇ, ਪਰ ਵਾਹਿਗੁਰੂ ਨੇ ਇੰਨੀ ਕਿਰਪਾ ਕੀਤੀ, ਦੇਖੋ ਕਿਸ ਤਰ੍ਹਾਂ ਭਜਨ ਤੇ ਮਨਾ ਰਹੇ ਨੇ। ਲੋਕੀ ਹੋਟਲਾਂ ਵਿੱਚ ਜਾ ਕੇ, ਕਲੱਬਾਂ ਵਿੱਚ ਜਾ ਕੇ ਕੇਕ ਕੱਟ ਕੇ ਮਨਾਉਂਦੇ ਨੇ। ਇਹਨੇ ਗਰੀਬਾਂ ਦੀ ਮਦਦ ਕਰ ਕਰਕੇ ਕਿੰਨੇ ਵੱਡੇ ਕੈਂਪ ਲਗਾਏ ਨੇ। ਵਾਹਿਗੁਰੂ ਉਹਨਾਂ ਸਾਨੂੰ ਇੰਨੀ ਸੇਵਾ ਦੇਵੇ, ਸੱਚਾ ਪਾਤਸ਼ਾਹ ਬੜੀ ਕਿਰਪਾ ਰਵੇ। ਸਾਨੂੰ ਹੁਣ ਵੀ ਬੜੀ ਖੁਸ਼ੀ ਹੋਈ ਹੈ, ਇੰਨਾ ਵੱਡਾ ਕੈਂਪ ਲਗਾ ਕੇ ਗਰੀਬਾਂ ਨੂੰ ਕਰ ਲੈਣੇ। ਇਸ ਕਰਕੇ ਸੱਚੇ ਪਾਤਸ਼ਾਹ ਨੇ ਬਹੁਤ ਐਸੇ ਲਈ ਉਹਨਾਂ ਦੀ ਖੁਸ਼ੀ ਮਨਾ ਕੇ ਉਹਨੇ ਆਪਣਾ ਬਰਥਡੇ ਮਨਾ ਲਿਆ ਗਾ। ਬਹੁਤ ਖੁਸ਼ੀ ਹੋਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਓਕੇ ਸਰ, ਅੱਜ ਮੇਅਰ ਮੈਮ ਦਾ ਬਰਥਡੇ ਹੈ, ਉਹਦੇ ਤੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਸਾਰੇ ਲੁਧਿਆਣਾ ਵਾਸੀਆਂ ਨੂੰ ਤੇ ਮੇਅਰ ਸਾਹਿਬ ਨੂੰ ਮੁਬਾਰਕਬਾਦ ਦਿੰਨਾ। ਬਹੁਤ ਅੱਜ ਖੁਸ਼ੀ ਦਾ ਦਿਨ ਆ। ਇਹਨਾਂ ਨੇ ਜਿਹੜਾ ਆਪਣਾ ਜਨਮ ਦਿਨ ਪਾਰਟੀਆਂ ਨਾ ਕਰਕੇ ਇਦਾਂ ਗਰੀਬਾਂ ਦੀ ਮਦਦ ਕਰਕੇ ਅੱਖਾਂ ਦਾ ਕੈਂਪ, ਬਲੱਡ ਕੈਂਪ ਲਾਇਆ, ਇਹ ਵੀ ਵਧਾਈ ਦੇ ਪਾਤਰ ਹੈ। ਦੇਖੋ, ਜਿੱਥੇ ਮੇਅਰ ਸਾਹਿਬ ਜਿੱਦਣ ਦੇ ਬਣੇ ਆ, ਪਹਿਲੇ ਲੇਡੀ ਮੇਅਰ, ਇਹਨਾਂ ਨੇ ਦੱਸਤਾ ਵੀ ਇੱਕ ਔਰਤ ਵੀ ਦੇਸ਼ ਨੂੰ, ਪੰਜਾਬ ਨੂੰ, ਲੁਧਿਆਣੇ ਨੂੰ ਸਾਂਭਣ ਦੀ ਹਿੰਮਤ, ਤਾਕਤ ਰੱਖਦੀ ਆ। ਇਹਨਾਂ ਨੇ ਜਿੱਥੇ ਲੁਧਿਆਣਾ ਦੀ ਕਾਇਆ ਕਲਪ ਕੀਤੀ ਆ, ਆਪਣਾ ਦਿਨ ਰਾਤ ਮਿਹਨਤ ਕਰਕੇ ਇਮਾਨਦਾਰੀ ਦੇ ਨਾਲ ਆਪਣੇ ਲੁਧਿਆਣੇ ਨੂੰ ਸਾਫ਼ ਸੁਥਰਾ ਰੱਖਣ ਦੀ ਕੋਸ਼ਿਸ਼ ਕਰ ਰਹੇ ਨੇ। ਪਰਮਾਤਮਾ ਇਹਨਾਂ ਨੂੰ ਇਦਾਂ ਹੀ ਬਲ, ਉਦਮ ਤੇ ਤਾਕਤ ਬਖਸ਼ਦਾ ਰਵੇ, ਇਹ ਇਦਾਂ ਹੀ ਲੁਧਿਆਣੇ ਵਾਲਿਆਂ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਦਾ ਜਿਹੜਾ ਦਿਨ ਹੈਗਾ, ਪ੍ਰਿੰਸੀਪਲ ਸ਼੍ਰੀਮਤੀ ਇੰਦਰਜੀਤ ਕੌਰ, ਸਾਡੇ ਜਿਹੜੇ ਲੁਧਿਆਣਾ ਸ਼ਹਿਰ ਦੇ ਮੇਅਰ ਨੇ ਭੈਣ ਜੀ, ਉਹਨਾਂ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਇਹ ਜਿਹੜਾ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਮੈਂ ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਜਨਮ ਦਿਨ ਦੀਆਂ ਸ਼ੁਭ ਕਾਮਨਾਵਾਂ ਦਿੰਦਾ। ਪਰਮਾਤਮਾ ਉਹਨਾਂ ਨੂੰ ਲੰਬੀ ਆਯੂ ਦੇਵੇ, ਤੰਦਰੁਸਤੀ ਦੇਵੇ, ਤਾਂ ਕਿ ਇਸੇ ਪ੍ਰਕਾਰ ਉਹ ਸਮਾਜ ਦੀ ਸੇਵਾ ਕਰਦੇ ਰਹਿਣ। ਅੱਜ ਦੇ ਦਿਨ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਹੈਗਾ ਸਾਡੇ ਖਾਸ ਕਰਕੇ ਯੂਥ ਨੂੰ, ਸਾਡੇ ਲੁਧਿਆਣੇ ਦੇ ਯੂਥ ਨੂੰ, ਪੰਜਾਬ ਦੇ ਯੂਥ ਨੂੰ, ਕਿ ਉਹਨਾਂ ਨੂੰ ਜਿਹੜਾ, ਕਿਉਂਕਿ ਪੰਜਾਬ ਦੇ ਵਿੱਚ ਇਸ ਸਮੇਂ ਨਸ਼ੇ ਦਾ ਹੜ੍ਹ ਵਗ ਰਿਹਾ ਤੇ ਨਸ਼ਿਆਂ ਤੋਂ ਰਹਿਤ ਹੋਣਾ ਚਾਹੀਦਾ ਹੈ ਕਿਸੇ ਮਹਾਪੁਰਸ਼ ਦੀ ਸੰਗਤ ਕਰਕੇ, ਕਿਉਂਕਿ ਸਾਡੇ ਗੁਰੂਦੇਵ ਸਰਵਸ਼੍ਰੀ ਆਸ਼ੂਤੋਸ਼ ਮਹਾਰਾਜ ਜੀ, ਜੋ ਕਿ ਦਿਵਿਆ ਜੋਤੀ ਜਾਗਰਤੀ ਸੰਸਥਾਨ ਦੇ ਹੈੱਡ ਐਂਡ ਫਾਊਂਡਰ ਨੇ, ਸੰਚਾਲਕ ਨੇ, ਸੰਸਥਾਪਕ ਨੇ, ਉਹਨਾਂ ਦਾ ਇਹ ਵਿਜ਼ਨ ਹੈ, ਕਿਉਂਕਿ ਜਿਹੜੇ ਸਾਡਾ ਯੂਥ ਹੈ ਉਹ ਦੇਸ਼ ਦੀ, ਸਮਾਜ ਦੀ ਰੀੜ੍ਹ ਦੀ ਹੱਡੀ ਹੈ। ਉਹਨਾਂ ਨੇ ਹੀ ਅੱਗੇ ਜਾ ਕੇ ਵੱਡੇ ਵੱਡੇ ਅਹੁਦਿਆਂ ਤੇ ਅਫਸਰ ਲੱਗਣਾ ਹੈਗਾ, ਸਾਡੇ ਦੇਸ਼ ਦੇ ਰਾਜਨੇਤਾ ਬਣਨਾ ਹੈਗਾ, ਇਸ ਦੇਸ਼ ਦੀ ਵਾਗਡੋਰ ਨੂੰ ਸੰਭਾਲਣਾ ਹੈਗਾ। ਇਸ ਕਰਕੇ ਯੂਥ ਨੂੰ ਜਾਗਰਿਤ ਹੋ ਕੇ, ਕਿਸੇ ਮਹਾਂਪੁਰਸ਼ ਦੀ ਸੰਗਤ ਕਰਕੇ, ਅੱਛੇ ਸੰਸਕਾਰ ਲੈ ਕੇ, ਜਾਗਰਿਤ ਹੋ ਕੇ ਆਪਣੀ ਦਿਸ਼ਾ ਔਰ ਦਸ਼ਾ ਨੂੰ ਸਹੀ ਕਰਨਾ ਚਾਹੀਦਾ ਹੈ ਔਰ ਦੇਸ਼ ਦੇ ਅੱਛੇ ਨਾਗਰਿਕ ਬਣ ਕੇ ਸਮਾਜ ਦੀ, ਦੇਸ਼ ਦੀ ਸੇਵਾ ਕਰਨੀ ਚਾਹੀਦੀ ਹੈ। ਅੱਜ ਇਹ ਬੜੀ ਅੱਜ ਸਮੇਂ ਦੀ ਜ਼ਰੂਰਤ ਹੈਗੀ ਆ, ਸਮੇਂ ਦੀ ਲੋੜ ਹੈਗੀ ਆ, ਉਸ ਗਿਆਨ ਦੇ ਨਾਲ ਜੁੜ ਕੇ, ਕਿਉਂਕਿ ਆਸ਼ੂਤੋਸ਼ ਮਹਾਰਾਜ ਜੀ ਉਹ ਬ੍ਰਹਮ ਗਿਆਨ ਅੱਜ ਪ੍ਰਦਾਨ ਕਰ ਰਹੇ ਨੇ ਭੁੱਲੀ ਭਟਕੀ ਮਾਨਵਤਾ ਨੂੰ। ਲੱਖਾਂ ਹੀ ਅੱਜ ਜਿਹੜਾ ਯੂਥ ਹੈਗਾ, ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ, ਸ਼ਰਨ ਦੇ ਵਿੱਚ ਆ ਕੇ ਨਸ਼ੇ ਨੂੰ ਛੱਡ ਚੁੱਕਿਆ ਹੈਗਾ ਔਰ ਬਹੁਤ ਵਧੀਆ ਉਹ ਦੇਸ਼ ਤੇ ਸਮਾਜ ਦੀ ਸੇਵਾ ਕਰ ਰਿਹਾ। ਅੱਜ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਮਹਾਂਪੁਰਸ਼ਾਂ ਦੀ ਸੰਗਤ ਕਰਕੇ, ਉਸ ਗਿਆਨ ਨੂੰ ਲੈ ਕੇ ਸਾਨੂੰ ਅੱਜ ਦੇਸ਼ ਦੀ ਸੇਵਾ ਕਰਨੀ ਚਾਹੀਦੀ ਹੈ, ਰਾਸ਼ਟਰ ਦੀ ਸੇਵਾ ਕਰਨੀ ਚਾਹੀਦੀ ਹੈ, ਸਮਾਜ ਦੀ ਸੇਵਾ।
ਸਾਡੇ ਵਿਚਕਾਰ ਨੇ ਇਸ ਵੇਲੇ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ ਰੋਸ਼ਨ ਸਿੰਘ ਸਾਗਰ ਜੀ ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਇਸ ਖੂਨਦਾਨ ਕੈਂਪ ਦੇ ਰਿਲੇਟਡ। ਨਮਸਕਾਰ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਮੈਂ ਆਪ ਦੇ ਚੈਨਲ ਰਾਹੀਂ ਇਹ ਦੱਸਣਾ ਚਾਹਾਂਗਾ, ਜੋ ਸਾਡੇ ਪ੍ਰਿੰਸੀਪਲ ਸੋ ਜਿਨ੍ਹਾਂ ਵੱਲੋਂ ਸਮੇਂ-ਸਮੇਂ ਸਿਰ ਬਹੁਤ ਹੀ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ, ਉੱਥੇ ਅੱਜ ਇੱਕ ਐਡਾ ਮਹਾਜੱਗ ਕੀਤਾ ਹੈ, ਕਿਉਂਕਿ ਜਿਹੜਾ ਅੱਖਾਂ ਦਾ ਸਭ ਤੋਂ ਉੱਤਮ ਕਾਰਜ ਹੈ ਔਰ ਇਨਸਾਨ ਦੀਆਂ ਅੱਖਾਂ ਨਹੀਂ, ਉਹਦੀ ਸਿਹਤ ਤਕੜੀ ਹੈ, ਉਹ ਤਕੜਾ ਹੈ, ਪਰ ਉਹ ਘੁੰਮ ਫਿਰ ਨਹੀਂ ਸਕਦਾ। ਤੇ ਮੈਂ ਕਹਿੰਦਾ ਇਹ ਤੋਂ ਵੱਡੀ ਸਜ਼ਾ ਬੰਦੇ ਲਈ ਕੁਝ ਵੀ ਨਹੀਂ ਹੋ ਸਕਦੀ। ਇਹਨਾਂ ਲਈ ਜਦੋਂ ਇਦਾਂ ਦੇ ਉਪਰਾਲੇ, ਜਿਵੇਂ ਅੱਜ ਅੱਖਾਂ ਦਾ, ਦੰਦਾਂ ਦਾ ਤੇ ਖੂਨਦਾਨ, ਇਹ ਤਿੰਨ ਕੈਂਪ ਉਹਨਾਂ ਨੇ ਆਪਣੇ ਜਨਮ ਦੀ ਖੁਸ਼ੀ ਦੇ ਅੰਦਰ ਲਵਾਏ ਨੇ ਔਰ ਸੈਂਕੜਿਆਂ ਦੇ ਕੀ ਹਜ਼ਾਰਾਂ ਦੇ ਹਿਸਾਬ ਨਾਲ ਤੁਸੀਂ ਦੇਖ ਰਹੇ ਹੋ, ਤੁਹਾਡੇ ਚੈਨਲ ਰਾਹੀਂ ਸਭ ਨੂੰ ਪਤਾ ਲੱਗ ਰਿਹਾ ਹੈ। ਤੇ ਜਿਹੜੇ ਉਹ ਲੋਕ ਆਪਣੀਆਂ ਅੱਖਾਂ ਦੇ ਲਈ ਐਨਕਾਂ ਔਰ ਇਹਦੇ ਲਈ ਆਪਰੇਸ਼ਨ ਹੋਊਗਾ, ਇਹਦੇ ਲਈ ਲੈਂਸ ਪਵਾਏ ਜਾਣਗੇ। ਸੋ ਮੈਂ ਸਮਝਦਾ ਇਹ ਬਹੁਤ ਵੱਡੇ ਕਾਰਜ ਨੇ। ਮੇਰੀ ਭਾਰਤੀ ਕਿਸਾਨ ਯੂਨੀਅਨ ਚੜੂਨੀ, ਸਾਡੇ ਰਾਸ਼ਟਰੀ ਪ੍ਰਧਾਨ ਗੁਰਨਾਮ ਸਿੰਘ ਚੜੂਨੀ ਜੀ ਦੇ ਵੱਲੋਂ ਸੋ ਹਮੇਸ਼ਾ ਇੱਦਾਂ ਦੇ ਕਾਰਜਾਂ ਵਿੱਚ ਦਾਸ ਹਿੱਸਾ ਲੈਂਦਾ। ਦਾਸ ਪੰਜਾਬ ਦੇ ਸੀਨੀਅਰ ਉਪ ਪ੍ਰਧਾਨ ਪੰਜਾਬ ਦੇ ਹੋਣ ਦੇ ਨਾਤੇ ਮੈਂ ਤੁਹਾਡੇ ਚੈਨਲ ਰਾਹੀਂ ਇਹ ਦੱਸਣਾ ਚਾਹਾਂਗਾ ਕਿ ਹਰ ਕੋਈ ਸੰਸਥਾ, ਇਕੱਲੀ ਸਰਕਾਰ ਦਾ ਕੰਮ ਨਹੀਂ ਹੈਗਾ, ਹਰ ਕੋਈ ਸੰਸਥਾ ਇੱਦਾਂ ਦੇ ਉਪਰਾਲੇ ਕਰੇ ਤਾਂ ਕਿ ਕਿਸੇ ਗਰੀਬ ਨੂੰ ਇੱਦਾਂ ਦੀ ਸੁਵਿਧਾ ਜਿਹੜੀ ਹੈ ਉਹ ਫ੍ਰੀ ਮਿਲ ਸਕੇ। ਸੋ ਇੰਨਾ ਕੁਝ ਕਹਿੰਦਾ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।